ਇੱਕ ਪਾਸੇ ਨੌਜਵਾਨ ਪੜ੍ਹਾਈ ਤੋਂ ਬਾਅਦ ਸਿਆਸਤ ਚ ਆਉਂਦੇ ਨੇ ਔਰ ਅੱਜ ਇੱਕ ਅਜਿਹੇ ਨੌਜਵਾਨ ਦੇ ਨਾਲ ਮਿਲਾਵਾਂਗੇ ਜੋ ਕਿ ਸਟੂਡੈਂਟ politics ਤੋਂ ਬਾਅਦ ਹੁਣ ਪੂਰੇ ਪੰਜਾਬ ਦੇ ਵਾਸਤੇ ਇੱਕ ਮਾਣ ਦੀ ਗੱਲ ਬਣੀ ਹੈ। ਔਰ ਇਹ ਮਾਣ ਕਿਸ ਤਰੀਕੇ ਦਾ ਹੈਗਾ ਕਿ ਇਸ ਨੂੰ ਕੇਂਦਰ ਦੇ ਵਿੱਚ ਮੈਂਬਰ ਬਣਾਇਆ ਗਿਆ, ਉਹ ਵੀ ਸੋਸ਼ਲ ਜਸਟਿਸ ਐਂਡ ਇੰਪਾਵਰਮੈਂਟ ਦਾ। ਤਾਂ ਗੱਲਬਾਤ ਕਰਦੇ ਹਾਂ ਸੁਖਵਿੰਦਰ ਸਿੰਘ ਬਿੰਦਰਾ ਦੇ ਨਾਲ। ਬਿੰਦਰਾ ਜੀ, ਸ਼ੁਰੂਆਤ ਕਿੱਥੋਂ ਹੋਈ ਸੀ? ਇਹ ਸਟੂਡੈਂਟ politics ਆਉਣ ਤੋਂ ਪਹਿਲਾਂ ਕੋਈ ਚਾਅ ਸੀਗਾ ਜਾਂ ਫਿਰ ਵੈਸੇ ਹੀ ਆ ਗਏ?
ਦੇਖੋ, ਮੈਂ ਇੱਕ ਬੜੇ ਮੀਡੀਅਮ ਜਿਹੇ ਪੀਨੋ ਪਰਿਵਾਰ ਤੋਂ ਆਇਆ। ਮੇਰੇ ਘਰ ਵਿੱਚ ਤਾਂ ਕੋਈ ਸਿਆਸਤਦਾਨ ਨਹੀਂ ਸੀਗਾ ਤੇ ਜਦ ਮੈਂ ਕਾਲਜ ਸੀਗਾ, ਇੱਕ ਸ਼ੌਂਕ ਅਸੀਂ ਦੇਖਦੇ ਹੁੰਦੇ ਸੀਗੇ ਕਿ ਕਿਵੇਂ ਇਲੈਕਸ਼ਨਾਂ ਹੁੰਦੀਆਂ, ਯੂਥ ਪਾਰਟੀਸਪੇਟ ਕਰਦੀ ਹੈ। ਫਿਰ ਜਦ ਕਾਲਜ ਗਏ, ਉਹਨੇ ਦੇਖਿਆ ਕਿ ਸਟੂਡੈਂਟ politics ਹੈ, ਕਾਲਜ ਦੇ ਵਿੱਚ ਪ੍ਰੈਜ਼ੀਡੈਂਟ ਚੁਣੇ ਜਾਂਦੇ ਆ। ਤੇ ਮੈਨੂੰ ਯਾਦ ਹੈ 2009 ਜਾਂ 2010 ਦੇ ਵਿੱਚ ਇੱਕ ਯੂਥ congress ਦੀ ਇਲੈਕਸ਼ਨ ਹੋਈ ਸੀ ਲੁਧਿਆਣੇ ਦੇ ਵਿੱਚ। ਮੈਂ ਉੱਥੇ ਪਾਰਟੀਸਪੇਟ ਕੀਤਾ ਤੇ ਮੈਂ ਉੱਥੇ ਦਾ ਪ੍ਰੈਜ਼ੀਡੈਂਟ ਬਣਿਆ ਲੁਧਿਆਣਾ ਵੈਸਟ ਦਾ। ਫਿਰ 2 ਸਾਲ ਬਾਅਦ ਮੈਨੂੰ ਡਿਸਟ੍ਰਿਕਟ ਲੁਧਿਆਣੇ ਦਾ ਇੰਚਾਰਜ ਲਗਾ ਦਿੱਤਾ ਗਿਆ। ਫਿਰ ਲੱਗਿਆ ਕਿ ਨਹੀਂ, ਇੱਕ ਯੂਥ ਦਾ ਬਹੁਤ ਵੱਡਾ ਰੋਲ ਹੈ, ਮਤਲਬ ਕਿ ਓਬਵੀਅਸਲੀ ਜਿਹੜੀ ਯੂਥ ਹੁੰਦੀ ਹੈ ਉਹ ਬੈਕਬੋਨ ਹੁੰਦੀ ਹੈ ਦੇਸ਼ ਦੀ, ਨੇਸ਼ਨ ਦੀ। ਤੇ ਫਿਰ ਦੁਬਾਰਾ ਇਲੈਕਸ਼ਨ ਹੋਈ ਯੂਥ congress ਦੀ ਸਟੇਟ ਦੀ, ਫਿਰ ਮੈਂ ਸਟੇਟ 'ਚ ਮੈਂ ਸੈਕਟਰੀ ਚੁਣਿਆ ਗਿਆ। ਇੱਦਾਂ ਕਰਦੇ ਕਰਦੇ district level, booth level, state level. ਫਿਰ 2016-17 'ਚ ਸਰਕਾਰ ਆਈ, congress ਸਰਕਾਰ ਆਈ ਤੇ ਮੈਨੂੰ ਉਦੋਂ ਯੂਥ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਲਗਾਇਆ ਗਿਆ। ਤੇ ਜਦ ਉਹ ਲਗਾਇਆ ਕਿ ਪਹਿਲੀ ਵਾਰੀ ਪੰਜਾਬ ਦਾ, ਪੰਜਾਬ ਸਰਕਾਰ ਦਾ ਅਦਾਰਾ ਸੀ, ਪੰਜਾਬ ਸਰਕਾਰ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਯੂਥ ਦੀਆਂ ਪਾਲਿਸੀਜ਼ ਹੁੰਦੀਆਂ ਸੀਗੀਆਂ, ਅਸੀਂ ਦੇਖਦੇ ਸੀ ਕਿ ਕਿਵੇਂ ਬੈਟਰ ਕਰ ਪਾਈਏ, ਕਿਵੇਂ ਦੇਖੋ ਕਿ ਪੰਜਾਬ ਸਟੇਟ ਵਿੱਚ ਹਮੇਸ਼ਾ ਹੀ ਰਿਹਾ ਕਿ ਨਸ਼ੇ ਤੋਂ ਆਪਾਂ ਯੂਥ ਨੂੰ ਕਿਵੇਂ ਦੂਰ ਕਰੀਏ। ਤਾਂ ਮੇਰਾ ਵੀ ਟੀਚਾ ਹੀ ਸੀਗਾ ਕਿ ਅਸੀਂ ਸਪੋਰਟਸ ਨੂੰ ਕਿਵੇਂ ਅਸੀਂ ਪ੍ਰਮੋਟ ਕਰੀਏ, ਯੂਥ ਦੀ ਅਸੀਂ ਐਨਰਜੀ ਕਿਵੇਂ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਅਸੀਂ ਚੈਨਲਾਈਜ਼ ਕਰੀਏ। ਤੇ ਉਹਦੇ ਲਈ ਮੈਂ ਬੜੀਆਂ ਸਕੀਮਾਂ ਲੈ ਕੇ ਆਇਆ CSR fund ਚੋਂ, ਸਪੋਰਟ ਕਿਟਸ ਵੰਡੀਆਂ। ਔਰ ਮੈਨੂੰ ਹਜੇ ਵੀ ਯਾਦ ਹੈ ਜਿਹੜਾ ਸਾਡਾ ਡਿਪਾਰਟਮੈਂਟ ਸੀਗਾ, Department of Youth and Sports, ਉਹਦੇ 'ਚ 13-14 ਹਜ਼ਾਰ ਯੂਥ ਕਲੱਬ ਹੈ ਜਿਹੜੇ ਕਿ ਹਰੇਕ ਜ਼ਿਲ੍ਹਿਆਂ ਦੇ ਵਿੱਚ ਹੈ, ਹਰੇਕ ਪਿੰਡਾਂ 'ਚ ਬਣੇ ਹੋਏ ਹੈ। ਉਹਨਾਂ 'ਚ ਕੁਝ ਕਲੱਬ ਸੀਗੇ ਡਿਫੰਕ, ਕਿ ਮਤਲਬ ਕਿ ਸਿਰਫ ਨਾਮ ਦੇ ਸੀਗੇ। ਅਸੀਂ ਉੱਥੇ ਦੁਬਾਰਾ ਇਲੈਕਸ਼ਨਾਂ ਕਰਾਈਆਂ, ਉਹਨਾਂ ਨੂੰ ਅਸੀਂ ਦੁਬਾਰਾ ਰੀਚਾਰਜ ਕੀਤਾ ਤੇ ਤੁਹਾਨੂੰ ਸੀ ਕਿ ਅਸੀਂ ਯੂਥ ਦੀ ਭਲਾਈ ਲਈ ਹੋਰ ਕੀ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਜਦ ਕੈਪਟਨ ਸਾਹਿਬ ਨੇ ਜੁਆਇਨ ਕੀਤੀ bjp, ਅਸੀਂ ਸਾਰਿਆਂ ਨੇ ਨਾਲ ਜੁਆਇਨ ਕੀਤੀ। 2022 ਦੇ ਵਿੱਚ ਆਈ ਜੁਆਇਨਡ bjp. ਉਸ ਤੋਂ ਬਾਅਦ ਮੈਨੂੰ ਸਹਿ ਇੰਚਾਰਜ ਲਗਾਇਆ ਗਿਆ ਡਿਸਟ੍ਰਿਕਟ ਮਲੇਰਕੋਟਲਾ ਦਾ। ਬਹੁਤ ਸੋਹਣਾ ਕੰਮ ਕੀਤਾ, ਬੂਥ ਲੈਵਲ ਤੇ ਕਮੇਟੀਆਂ ਬਣਵਾਈਆਂ, ਮੰਡਲ, ਸਾਰਾ ਕੁਝ ਦੇਖਿਆ। ਫਿਰ ਹੁਣ ਤੋਂ 3 ਹਫ਼ਤੇ ਪਹਿਲੇ ਗਵਰਨਮੈਂਟ ਆਫ ਇੰਡੀਆ ਮੈਨੂੰ ਅਪੁਆਇੰਟ ਕੀਤਾ ਗਿਆ national member NIST for Ministry of Social Justice and Empowerment, Government of India.
ਇਹਦੇ ਵਿੱਚ ਜੇਕਰ ਗੱਲ ਕਰੀਏ ਬਿੰਦਰਾ ਜੀ, ਤਾਂ ਕਹਿ ਸਕਦੇ ਆ ਵੀ ਸ਼ੁਰੂਆਤ ਵੀ ਨੌਜਵਾਨੀ ਤੋਂ ਹੋਈ ਸੀ ਔਰ ਇਹ ਜਿਹੜਾ ਅਹੁਦਾ ਮਿਲਿਆ, ਜਿਹੜਾ ਪਦ ਮਿਲਿਆ, ਵੀ ਨੌਜਵਾਨੀ ਕਰਕੇ ਮਿਲਿਆ।
ਦੇਖੋ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਂ ਕਨਵੈਂਟ ਸਕੂਲ ਤੋਂ ਸਕੂਲਿੰਗ ਕੀਤੀ ਔਰ ਮੇਰੀ ਇੰਜੀਨੀਅਰਿੰਗ ਬੈਕਗਰਾਉਂਡ ਹੈ। ਮੈਂ US ਵੀ ਗਿਆ, ਮੈਂ US 5-6 ਸਾਲ ਐਜ਼ ਏ ਕੰਪਿਊਟਰ ਇੰਜੀਨੀਅਰ ਕੰਮ ਵੀ ਕੀਤਾ ਵੱਡੀ ਵੱਡੀ ਕੰਪਨੀਆਂ ਦੇ ਵਿੱਚ, ਜਿਵੇਂ ਕਿ ਸਿਸਕੋ, ਬ੍ਰਿਟਿਸ਼ ਟੈਲੀਕਾਮ, AT&T। ਪਰ ਕਿਤੇ ਨਾ ਕਿਤੇ ਮੈਨੂੰ ਸੀਗਾ ਕਿ ਮੈਂ ਆਪਣੇ ਦੇਸ਼ ਵਾਪਸ ਆਉਣਾ, ਆਪਣੇ ਮਾਂ ਪਿਓ ਨਾਲ ਟਾਈਮ ਸਪੈਂਡ, ਉਹ ਇੱਥੇ ਆ ਕੇ ਕੁਛ ਕਰਨਾ ਚਾਹੁੰਦਾ। ਔਰ ਅੱਜ ਕੱਲ੍ਹ ਦੇ ਜਿਹੜੇ ਬੱਚੇ ਬਾਹਰ ਜਾ ਰਹੇ ਹੈ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬੜੀ ਪਰਫੈਕਟ ਐਗਜ਼ਾਮਪਲ ਹੈ ਕਿ ਮੈਂ ਕਿਵੇਂ ਬਾਹਰ ਜਾ ਕੇ, ਮਤਲਬ ਕਿ white collar job, highly highly paid job ਸੀਗੀ ਉਦੋਂ, ਇੰਨੀ ਵੱਡੀ ਵੱਡੀਆਂ ਕੰਪਨੀਆਂ 'ਚ ਕੰਮ ਕਰਨਾ ਵਾਕਈ ਇੱਕ ਬੜੀ ਮਾਣ ਦੀ ਗੱਲ ਹੁੰਦੀ ਹੈ। ਮੈਂ ਕੰਮ ਕੀਤਾ, ਉੱਥੋਂ ਆਪਣੀ ਪੜ੍ਹਾਈ ਵੀ ਕੀਤੀ ਜਾ ਕੇ, ਜਿਹੜੀ ਕੰਪਨੀ ਪੇ ਕਰਦੀ ਹੈ ਤੁਹਾਨੂੰ। ਉਹਦੇ ਬਾਵਜੂਦ ਮੈਂ ਸੋਚਿਆ ਕਿ ਨਹੀਂ, ਮੈਂ ਆਪਣੇ ਦੇਸ਼, ਆਪਣੇ ਸੂਬੇ ਜਾਣਾ ਚਾਹੁੰਦਾ। ਉਹ ਕਹਿੰਦੇ ਨਾ ਕਿ ਜੇ ਨੀਅਤ ਸਾਫ਼ ਹੋਵੇ ਤੇ ਰੱਬ ਵੀ ਸਾਥ ਦਿੰਦਾ। ਨੀਅਤ ਸਾਫ਼ ਸੀ, ਮਾਂ ਪਿਓ ਦਾ ਆਸ਼ੀਰਵਾਦ ਸੀ, ਮੈਂ ਵਾਪਸ ਆਇਆ, ਸਿਆਸਤ 'ਚ ਪੈਰ ਰੱਖਿਆ। ਮਤਲਬ ਕਿ ਇੱਕ ਕਾਲਜ politics ਤੋਂ ਲੈ ਕੇ, ਯੂਨੀਵਰਸਿਟੀ politics ਤੋਂ ਲੈ ਕੇ ਪਾਰਟੀ politics 'ਚ ਆਏ, ਬਲਕਿ ਡਿਸਟ੍ਰਿਕਟ ਡਿਸਟ੍ਰਿਕਟ ਲੈਵਲ 'ਤੇ, ਸਟੇਟ ਲੈਵਲ 'ਤੇ। ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਦੇਖੋ, 15-16 ਸਾਲ ਦੀ ਮਿਹਨਤ ਅੱਜ ਮੈਂ ਨੈਸ਼ਨਲ ਲੈਵਲ 'ਤੇ ਮੈਨੂੰ ਲਗਾਇਆ ਗਿਆ। ਮੈਂ ਬੜੇ ਮਾਣ ਦੀ, ਫਖਰ ਦੀ ਗੱਲ ਹੈ ਮੇਰੇ ਲਈ, ਮੇਰੇ ਪਰਿਵਾਰ ਲਈ, ਮੇਰੇ ਦੋਸਤਾਂ ਲਈ, ਸਾਡੀ ਪਾਰਟੀ ਲਈ, ਸਭ ਲਈ। ਔਰ ਮੈਂ ਇਹੀ ਪ੍ਰੋਮਿਸ ਕਰ ਸਕਦਾ ਕਿ ਜਿਹੜਾ ਮੈਨੂੰ ਇੱਕ ਨਵੀਂ ਇੱਕ ਜ਼ਿੰਮੇਵਾਰੀ ਮਿਲੀ ਹੈ, ਮੈਂ ਆਪਣੇ ਬੜੇ ਮਨੋਂ, ਬੜੀ ਮਿਹਨਤ ਨਾਲ, ਬੜੀ ਮੈਂ ਤਨਦੇਹੀ ਨਾਲ ਆਪਣੀ ਮੈਂ ਜ਼ਿੰਮੇਵਾਰੀ ਨੂੰ ਮੈਂ ਹੀ ਨਿਭਾਊਂਗਾ। ਕਿਉਂਕਿ ਅਸੀਂ ਵੀ ਦੇਖਦੇ ਹਾਂ ਕਿ ਹੁਣ ਇਲੈਕਸ਼ਨ ਕੋਡ ਚੱਲ ਰਿਹਾ, ਅਸੀਂ ਜ਼ਿਆਦਾਤਰ ਕੁਝ ਕਰ ਨਹੀਂ ਸਕਦੇ। ਹਾਂ, ਇੱਕ ਵਾਰੀ ਜਦ ਇਲੈਕਸ਼ਨਸ ਖਤਮ ਹੋ ਜਾਣਗੀਆਂ, ਜਿਹੜੇ ਰਿਜ਼ਲਟਸ ਆ ਜਾਣਗੇ, ਸਰਕਾਰਾਂ ਬਣ ਜਾਣਗੀਆਂ, ਫਿਰ ਜਿਹੜੀਆਂ ਵੀ ਸਕੀਮਸ ਹੋਣਗੀਆਂ, ਵੱਧ ਤੋਂ ਵੱਧ ਸਕੀਮ ਜੋ ਅਸੀਂ ਪੰਜਾਬ ਲਈ ਮੈਂ ਲੈ ਕੇ ਆ ਸਕਦਾ, ਕਿਉਂਕਿ ਇੱਕ ਜ਼ਮੀਨੀ ਲੈਵਲ ਤੋਂ ਮੈਂ ਜੁੜਿਆ ਹੋਇਆ। ਬਲਕਿ ਮੈਂ ਯੂਥ ਦੀ ਪਹਿਚਾਣ ਕਿਵੇਂ, ਦੇਖੋ, ਮੈਂ ਕਾਲਜ politics ਤੋਂ ਲੈ ਕੇ ਯੂਨੀਵਰਸਿਟੀ 'ਚ ਗਿਆ, ਉੱਥੋਂ ਮੈਂ ਬੂਥ politics ਦੇਖੀ, ਬੂਥ politics ਤੋਂ ਮੈਂ ਡਿਸਟ੍ਰਿਕਟ ਲੈਵਲ 'ਤੇ ਆਇਆ, ਡਿਸਟ੍ਰਿਕਟ 'ਚੋਂ ਮੈਂ ਸਟੇਟ 'ਤੇ ਆਇਆ, ਸਟੇਟ 'ਚੋਂ ਮੈਂ ਨੈਸ਼ਨਲ ਲੈਵਲ 'ਤੇ ਆਇਆ। ਅਤੇ ਮੈਂ ਇਮੋਸ਼ਨਸ ਸਮਝਦਾ ਯੂਥ ਦੇ ਕਿ ਯੂਥ ਕੀ ਭਾਲਦੀ ਹੈ।
ਕਿਉਂਕਿ ਜੇਕਰ ਗੱਲ ਕਰੀਏ ਤਾਂ ਜਿਵੇਂ ਤੁਸੀਂ ਹੁਣ 14 15 ਸਾਲ, 16 ਸਾਲ ਦੀ ਗੱਲ ਕਰਦੇ ਹੋ, ਉਸ ਵਕਤ ਔਰ ਹੁਣ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਉਦੋਂ ਓਨੇ ਨਸ਼ੇ ਨਹੀਂ ਸੀਗੇ, ਓਨੀ ਬੇਰੁਜ਼ਗਾਰੀ ਨਹੀਂ ਸੀਗੀ ਜਿੰਨੀ ਹੁਣ ਦੇ ਸਮੇਂ ਦੇ ਵਿੱਚ ਹੋ ਗਈ ਹੈ। ਤਾਂ ਕਿਤੇ ਨਾ ਕਿਤੇ ਨੈਸ਼ਨਲ ਮੈਂਬਰ ਤੁਹਾਨੂੰ ਬਣਾਤਾ, ਕਿੰਨੀਆਂ ਕੁ ਚੁਣੌਤੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ? ਇਲੈਕਸ਼ਨਸ ਦੇ ਰਿਜ਼ਲਟ ਤੋਂ ਬਾਅਦ ਹਰੇਕ ਪੱਖ ਦਾ ਤੁਹਾਨੂੰ ਕੰਮ ਕਰਨਾ ਪੈਣਾ, ਸਟੂਡੈਂਟਸ ਨੂੰ ਲੈ ਕੇ, ਜਿਵੇਂ ਕਹਿ ਲਈਏ ਬੇਰੁਜ਼ਗਾਰੀ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ।
ਦੇਖੋ, ਤੁਹਾਡੀ ਗੱਲ ਸਹੀ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਚਾਹੇ ਟਾਈਮ ਦੇ ਵਿੱਚ ਫਰਕ ਆਇਆ, ਪਰ ਬੇਸਿਕ ਤਾਂ ਸੇਮ ਹੀ ਹੈ ਨਾ। ਜਿਹੜੀਆਂ ਇੱਕ ਅੱਜ ਸਟੂਡੈਂਟਸ ਦੀ ਫੀਲਿੰਗ ਹੈ, ਜਿਹੜੀ ਯੂਥ ਦੀ ਫੀਲਿੰਗਸ ਹੈ, ਜਦੋਂ ਯੂਨੀਵਰਸਿਟੀ ਪੜ੍ਹਦੇ ਆ, ਸੁਪਨੇ ਤਾਂ ਉਹੀ ਹੈ, ਸੁਪਨੇ ਤਾਂ ਕਦੀ ਚੇਂਜ ਨਹੀਂ ਹੁੰਦੇ। ਇੱਕ ਸਟੂਡੈਂਟ ਜਾਂ ਇੱਕ ਯੂਥ ਨੂੰ ਕੀ ਚਾਹੀਦਾ ਹੁੰਦਾ? ਕਿ ਮੈਂ ਚੰਗਾ ਪੜ੍ਹ ਲਿਖ ਜਾਵਾਂ, ਚੰਗਾ ਸੈੱਟ ਹੋਵਾਂ, ਵਿਆਹ ਕਰਾਵਾਂ, ਮੇਰੀ ਚੰਗਾ ਪਰਿਵਾਰ ਹੋਵੇ, ਸੈਟਲਮੈਂਟ ਹੋਵੇ। ਕੋਈ ਸਰਵਿਸਿਜ਼ 'ਚ ਆਉਣਾ ਚਾਹੁੰਦਾ, ਕੋਈ ਸਿਆਸਤ 'ਚ ਆਉਣਾ ਚਾਹੁੰਦਾ, ਕੋਈ ਬਿਜ਼ਨਸ ਕਰਨਾ ਚਾਹੁੰਦਾ। ਪਰ ਸਰਕਾਰ ਦੀ ਬਹੁਤ ਵੱਡੀ ਸਪੋਰਟ ਹੁੰਦੀ ਉਹਨਾਂ ਨੇ ਸੁਪਨੇ ਸਾਕਾਰ ਕਰਨ ਦੇ ਵਿੱਚ, ਅਤੇ ਉਹ ਪਲੈਟਫਾਰਮ ਅਸੀਂ ਬਣਾਂਗੇ ਜਿਹੜਾ ਇੱਕ ਬ੍ਰਿਜ ਹੈ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ, ਉਹਨੂੰ ਅਸੀਂ ਕਵਰ ਅਪ ਕਰਾਂਗੇ। ਜੋ ਵੀ ਮੈਂ ਆਪਣੀ ਮਿਹਨਤ ਨਾਲ ਜੋ ਵੀ ਅਸੀਂ ਲਿਆ ਸਕਦੇ ਇੱਥੇ ਯੂਥ ਦੇ ਲਈ, ਅਸੀਂ ਉਹ ਸਕੀਮਾਂ ਹੋਣਗੀਆਂ, ਪਾਲਿਸੀਜ਼ ਹੋਣਗੀਆਂ। ਮੈਂ ਤਾਂ ਇੰਨਾ ਹੀ ਕਰਦਾ ਕਿ ਬੜੀ ਮਿਹਨਤ ਦੇ ਨਾਲ ਅਸੀਂ ਸਾਰਾ ਕੁਛ ਕਰਾਂਗੇ। ਪਰ ਕੁਛ ਹਜੇ ਟਾਈਮ ਦੀ ਗੱਲ ਹੈ, ਜਿਵੇਂ ਕੋਡ ਆਫ ਕੰਡਕਟ ਚੱਲ ਰਿਹਾ, ਉਹ ਪੂਰਾ ਹੋ ਜਾਵੇ, ਇਲੈਕਸ਼ਨਾਂ ਪੂਰੀਆਂ ਸਹੀ ਹੋ ਜਾਣ, ਪੀਸਫੁਲੀ ਹੋ ਜਾਣ, ਸਰਕਾਰਾਂ ਬਣ ਜਾਣਗੀਆਂ। ਪਰ ਮੇਰੀ ਇਸ ਤੋਂ ਬਾਅਦ ਕੋਸ਼ਿਸ਼ ਇਹੀ ਹੋਏਗੀ ਕਿ ਅਸੀਂ ਯੂਥ ਦੇ ਲਈ ਵੱਧ ਤੋਂ ਵੱਧ ਕਰ ਪਾਈਏ ਔਰ we will work for the welfare and the development of the youth of the state.
ਮੇਰਾ ਆਖਰੀ ਸਵਾਲ ਹੈ ਸੁਖਵਿੰਦਰ ਜੀ, ਜਿਸ ਤਰੀਕੇ ਦੇ ਨਾਲ ਹਾਲਾਤ ਵਿਗੜਦੇ ਨੇ, ਹਾਲਾਤਾਂ ਦੇ ਨਾਲ ਕਈ ਪਿਛਲੇ ਸਮੇਂ ਦੌਰਾਨ ਇਹੋ ਜਿਹੇ ਕਹਿ ਲਈਏ ਵੀ ਟਾਈਮ ਵੀ ਆਇਆ ਜਦੋਂ ਨੌਜਵਾਨ ਜਿਹੜੇ ਨੇ ਇੱਕ ਪਾਸੇ ਸਿਆਸਤ 'ਚ ਸੀਗੇ ਔਰ ਬਾਅਦ ਦੇ ਵਿੱਚ ਸਿਆਸਤ ਤੋਂ ਵੱਧਦੇ ਵੱਧਦੇ ਉਹ ਗੁੰਡਾਗਰਦੀ 'ਚ ਪੈ ਗਏ, ਗੈਂਗਸਟਰਵਾਦ 'ਚ ਪੈ ਗਏ। ਹਥਿਆਰਾਂ ਦੀ ਪ੍ਰਮੋਸ਼ਨ, ਹਥਿਆਰਾਂ ਨੂੰ ਖਰੀਦਣਾ, ਇਹ ਸਾਰਾ ਕੁਝ ਅੱਜ ਕੱਲ੍ਹ ਆਮ ਹੋ ਰਿਹਾ ਪੰਜਾਬ ਭਰ ਦੇ ਵਿੱਚ, ਪੰਜਾਬ ਕੀ ਲਗਭਗ ਦੇਸ਼ 'ਚ, ਪਰ ਪੰਜਾਬ 'ਚ ਕੁਝ ਜ਼ਿਆਦਾ। ਤਾਂ ਇਸ ਨੂੰ ਕਿਵੇਂ ਨੱਥ ਪਾਓ? ਕਿਉਂਕਿ ਪਿਛਲੇ ਸਮੇਂ ਦੌਰਾਨ ਦੇਖਿਆ ਵੀ ਇੱਕ ਕਾਂਗਰਸੀ ਨੌਜਵਾਨ ਸੀ ਸਿੱਧੂ ਮੂਸੇਵਾਲਾ, ਉਹਦਾ ਕਤਲ ਹੋਇਆ ਔਰ ਕੁਝ ਸਮਾਂ ਪਹਿਲਾਂ ਹੀ ਵਿਕਾਸ ਬੱਗਾ, ਉਹਦਾ ਕਤਲ ਹੁੰਦਾ ਹੈ, ਪਰ ਅਜੇ ਤੱਕ ਸਰਕਾਰ ਵੱਲੋਂ ਕੁਝ ਖਾਸ ਐਫਰਟਸ ਨਹੀਂ ਕੀਤੇ ਗਏ। ਲੋਕ ਬਾਹਰਲੇ ਸੂਬਿਆਂ ਤੋਂ ਵੀ ਹਥਿਆਰ ਮੰਗਾਈ ਜਾਂਦੇ ਆ, ਤਾਂ ਇਹਦਾ ਸਾਰਾ ਜਿਹੜਾ ਹੈਗਾ ਕਿਸ ਤਰੀਕੇ ਨਾਲ ਨੂੰ ਹੈਂਡਲ ਕਰੋਗੇ?
ਦੇਖੋ, ਤੁਸੀਂ ਗੱਲ ਕਿ ਮੈਂ ਚਾਹੁੰਦਾ ਕਿ ਪਹਿਲੇ ਯੂਥ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ। ਅਸੀਂ ਕਿੰਨੇ ਸਾਰੇ ਗਾਣੇ ਦੇਖਦੇ ਹਾਂ, ਮੈਂ ਛੋਟੀ ਐਗਜ਼ਾਮਪਲ ਦਿੰਦਾ, ਪੰਜਾਬੀ ਗਾਣੇ ਬਣਦੇ ਆ, ਉਹਨਾਂ ਵਿੱਚ ਹਥਿਆਰਾਂ ਨੂੰ ਦਿਖਾਇਆ ਜਾਂਦਾ ਕਿ ਨਸ਼ੇ ਕਰਦੇ ਵੀ ਬਹੁਤ ਬਹੁਤ ਕੁਛ ਦਿਖਾਇਆ ਜਾਂਦਾ। ਪਰ ਮੈਂ ਯੂਥ ਨੂੰ ਦੱਸਣਾ ਚਾਹੁੰਦਾ, ਅਸਲੀ ਜ਼ਿੰਦਗੀ ਉਹ ਨਹੀਂ ਹੈ ਜੋ ਦਿਖਾਉਂਦੇ ਹੈ। ਕਿ ਇਹ ਸੋਚ ਕੇ ਦੇਖੋ ਕਿ ਆਪਾਂ ਅਸਲ ਲਾਈਫ ਦੇ ਵਿੱਚ ਆਪਾਂ ਦਿਖਾ ਸਕਦੇ ਹਾਂ? ਕਦੀ ਹੋ ਸਕਦਾ ਕਿ ਜੋ ਦਿਖਾਉਂਦੇ ਆ ਗਾਣਿਆਂ ਦੇ ਵਿੱਚ ਕਿ ਅਸੀਂ ਕਿਸੇ ਨੂੰ ਮਾਰ ਕੇ ਅਸੀਂ ਬਾਹਰ ਘੁੰਮਦੇ ਹਾਂ ਜਾਂ ਅਸੀਂ ਨਸ਼ੇ ਕਰਦੇ, ਇਹ ਅਸਲ ਲਾਈਫ ਨਹੀਂ ਹੈ। ਯੂਥ ਨੂੰ ਗੁੰਮਰਾਹ ਕੀਤਾ ਜਾਂਦਾ। ਮੈਂ ਸਰਕਾਰ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਜਿਹੜੇ ਇੱਦਾਂ ਦੇ ਪਹਿਲੇ ਗੱਲ ਸੌਂਗਸ ਜਾਂ ਮੂਵੀਜ਼ ਹੈ, ਉਹ ਬੈਨ ਹੋਣੀਆਂ ਚਾਹੀਦੀਆਂ। ਯੂਥ ਨੂੰ ਇੱਕ ਚੰਗਾ ਮਾਹੌਲ ਮਿਲਣਾ ਚਾਹੀਦਾ, ਚੰਗੇ ਇੰਸਟੀਚਿਊਟ ਹੋਣੇ ਚਾਹੀਦੇ ਆ, ਅਵੇਅਰਨੈਸ ਕੈਂਪਸ ਹੋਣੇ ਚਾਹੀਦੇ ਆ, ਔਰ ਜਿਹੜੇ ਅਵੇਅਰਨੈਸ ਕੈਂਪ ਕਾਲਜ ਟਾਈਮ ਤੋਂ ਹੀ ਯੂਜ਼ ਹੋਣੇ ਚਾਹੀਦੇ ਆ। ਜਿਵੇਂ ਕਿ ਅਸੀਂ ਕਹਿੰਦੇ ਯੂਥ ਡਿਵੈਲਪਮੈਂਟ ਪ੍ਰੋਗਰਾਮਸ, ਕਾਲਜਸ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ, ਤਾਂ ਕਿ ਯੂਥ ਨੂੰ ਕੋਈ ਗੁੰਮਰਾਹ ਕਰ ਹੀ ਨਾ ਪਾਵੇ, ਤਾਂ ਕਿ ਜਿਹੜੀ ਉਹਨਾਂ ਦੀ ਇੱਕ ਐਨਰਜੀ ਹੈ ਉਹ ਇੱਕ ਸਹੀ ਦਿਸ਼ਾ ਦੇ ਵਿੱਚ ਚੈਨਲਾਈਜ਼ ਹੋਵੇ। ਉਹ ਸਰਕਾਰਾਂ ਦੇ ਕੰਮ ਹੈ, ਪਰ ਸਾਨੂੰ ਐਜ਼ ਏ ਨਾਗਰਿਕ ਸਾਡੇ ਵੀ ਕੁਝ ਫਰਜ਼ ਹੈ। ਸਾਰਾ ਕੁਝ ਸਰਕਾਰ ਤਾਂ ਨਹੀਂ ਕਰ ਸਕਦੀ ਨਾ ਜੀ, ਤੇ ਜਿਹੜੇ ਸਾਨੂੰ ਆਪਣੇ ਫਰਜ਼ ਭੁੱਲਣੇ ਨਹੀਂ ਚਾਹੀਦੇ। ਆਪਾਂ ਨੂੰ ਵੀ ਜ਼ਰੂਰ ਦੇਖਣਾ ਚਾਹੀਦਾ ਕਿ ਕੀ ਗਲਤ ਹੈ, ਕੀ ਠੀਕ ਹੈ। ਜੇ ਅਸੀਂ ਅੱਜ ਕੁਝ ਗਲਤ ਕਰ ਰਹੇ ਹਾਂ, ਕਿ ਸਾਨੂੰ 10 ਸਾਲ ਬਾਅਦ ਸਾਨੂੰ ਇਹਦਾ ਕੀ ਰਿਜ਼ਲਟ ਮਿਲੇਗਾ। ਸੋ ਮੈਂ ਸਾਰੇ ਨੂੰ ਇਹੀ ਕਹੂੰਗਾ, ਸਭ ਤੋਂ ਪਹਿਲੇ ਤਾਂ ਦੇਖੋ health, health is wealth. Physically fit ਹੋਵੋ, ਨਸ਼ਿਆਂ ਤੋਂ ਦੂਰ ਰਹੋ ਔਰ ਆਪਣੀ ਇੱਕ ਐਨਰਜੀ ਨੂੰ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਚੈਨਲਾਈਜ਼ ਕਰੋ। ਜੇ ਮੇਰੇ ਵਰਗਾ ਇੱਕ ਇਨਸਾਨ ਮੀਡੀਅਮ ਪਰਿਵਾਰ ਤੋਂ ਉੱਠ ਕੇ ਅੱਜ ਇੱਥੇ ਤੱਕ ਪਹੁੰਚ ਸਕਦਾ ਹੈ, ਔਰ ਲੋਕੀ ਕਹਿੰਦੇ ਕਿ ਅਸੀਂ ਬਾਹਰ ਕਹਿ ਜਾਣਾ, ਕੈਨੇਡਾ ਜਾਣਾ, US ਜਾਣਾ, ਮੈਂ US ਦੇ ਵਿੱਚ 5 ਸਾਲ ਜੌਬ ਛੱਡ ਕੇ ਮੈਂ ਇੱਥੇ ਵਾਪਸ ਆ ਕੇ ਸਾਰਾ ਕੁਝ ਸ਼ੁਰੂ ਕਰ ਸਕਦਾ, ਤੇ ਹੁਣ ਦੀ ਜਨਰੇਸ਼ਨ ਕਿਉਂ ਨਹੀਂ ਕਰ ਸਕਦੀ? ਤੋ ਮੇਰੀਆਂ ਬੈਸਟ ਵਿਸ਼ਿਜ਼ ਹੈ ਸਾਰੀ ਯੂਥ ਨੂੰ। ਮੇ ਰੱਬ ਬਹੁਤ ਖੁਸ਼ੀਆਂ ਦੇਣ, ਤੁਹਾਡੇ ਸਾਰੇ ਸੁਪਨੇ ਸਾਕਾਰ ਕਰਨ। May God bless you with the best of everything in the life.
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। ਸੁਖਵਿੰਦਰ ਸਿੰਘ ਬਿੰਦਰਾ ਸੀ ਸਾਡੇ ਨਾਲ ਔਰ ਮੈਂਬਰ ਨੇ ਹੁਣੇ ਨੈਸ਼ਨਲ ਜਿਹੜੀ, ਇੱਕ ਮਿੰਟ, ਕੱਟ ਕਰਨਾ, ਕੱਟ ਕੱਟ ਕੱਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।